ਵਿਕਾਸ ਤਾਂ ਜੀ ਥੋੜ੍ਹਾ ਹੀ ਹੋਇਆ ਜੀ ਆਮ ਪਾਰਟੀ ਨਾਲ, ਅਜੇ ਓਨਾ ਨਹੀਂ ਹੋਇਆ ਜਿੰਨਾ ਹੋਣਾ ਚਾਹੀਦਾ ਸੀ। ਜਿੰਨਾ ਉਹਨਾਂ ਨੇ ਕਿਹਾ ਸੀ ਪਰ ਓਨਾ ਨਹੀਂ ਹੋਇਆ। ਨਹੀਂ ਜੀ, ਮੋਦੀ ਨੂੰ ਨਹੀਂ ਹੋਣਾ ਚਾਹੀਦਾ। ਜਦੋਂ ਦਾ ਮੋਦੀ ਨੇ ਤਾਂ ਸਾਰਾ ਕੰਮ ਖਰਾਬ ਹੀ ਕਰਿਆ ਜੀ।
ਇੱਕ ਗੱਲ ਕਹੀ ਸੀ ਭਗਵੰਤ ਮਾਨ ਸਾਹਿਬ ਨੇ ਵੀ ਕਹਿੰਦਾ ਜਿਹੜੀ ਪੁਲਿਸ ਹੈ, ਸਾਡੀ ਫੋਰਸ ਹੈਗੀ, ਜਿਹੜੀ ਚੌਵੀ ਘੰਟੇ ਡਿਊਟੀ ਦਿੰਦੀ ਹੈ, ਉਹਨਾਂ ਦੀ ਡਿਊਟੀ ਅੱਠ ਘੰਟੇ ਕੀਤੀ ਜਾਵੇਗੀ। ਲੇਕਿਨ ਇਹ ਪੁਲਿਸ ਵਾਲਿਆਂ ਨੇ ਧੋਖਾ ਕਰ ਸਕਦੇ ਨੇਗੇ ਤਾਂ ਆਮ ਆਦਮੀ ਤਾਂ ਕੀ ਚੀਜ਼ ਹੈਗੀ। ਯੂਰੀਆ ਹੈਗੀ ਹੈਗੀ ਯੂਰੀਆ ਦੇ ਉੱਪਰ ਸਬਸਿਡੀ ਦਿੱਤੀ ਜਾ ਰਹੀ ਹੈਗੀ ਸੈਂਟਰ ਸਰਕਾਰ ਵੱਲੋਂ, ਮੋਦੀ ਸਰਕਾਰ ਵੱਲੋਂ। ਉਹ ਕੀ ਹੈਗੀ? ਉਹ ਛੱਬੀ ਸੌ ਰੁਪਇਆ ਦਾ ਥੈਲਾ ਹੈਗਾ, ਇਹਨਾਂ ਨੂੰ ਢਾਈ ਸੌ ਰੁਪਏ ਦਾ ਥੈਲਾ ਦਿੱਤਾ ਜਾਂਦਾ ਹੈਗਾ ਕਿਸਾਨਾਂ ਨੂੰ। ਲੇਕਿਨ ਉਹ ਜਿਹੜੀ ਸਬਸਿਡੀ ਹੈਗੀ ਉਹ ਕੰਪਨੀਆਂ ਨੂੰ ਦਿੱਤੀ ਜਾਂਦੀ ਹੈਗੀ, ਇਹ ਕਿਤੇ ਨਾ ਕਿਤੇ ਕਿਸਾਨਾਂ ਦੇ ਖਾਤੇ ਦੇ ਵਿੱਚ ਨਹੀਂ ਆਉਂਦੀ ਹੈਗੀ। ਇਸੇ ਕਰਕੇ ਭੇਡ ਬੱਕਰੀਆਂ ਨਾ ਬੰਨੋ। ਜੇ ਚੁਣਨੀ ਹੈਗੀ ਤਾਂ ਕਹਿੰਦੇ ਮਤਲਬ ਬੰਦੇ ਚੁਣਨੇਗੇ ਚੱਜ ਦੇ ਚੁ- ਚੁਣੋ, ਪੜ੍ਹੇ ਲਿਖੇ ਚੁਣੋ, ਅਨਪੜ੍ਹ ਬੰਦੇ ਨਾ ਚੁਣੋ, ਜਿਹੜੇ ਉੱਥੇ ਪਾਰਲੀਮੈਂਟ ਦੇ ਵਿੱਚ ਜਾ ਕੇ ਵਿਰੋਧੀ ਧਿਰ ਦਾ ਜਾਂ ਮਤਲਬ ਕਿ ਆਪਣਾ ਸਰਕਾਰ ਦਾ ਪੱਖ ਪੂਰਨ।
ਦੋ ਸਾਲਾਂ ਦੇ ਵਿੱਚ ਨਰਿੰਦਰ ਕੌਰ ਭਰਾ ਜੀ ਤੋਂ ਸੰਗਰੂਰ ਦੀ ਜ਼ੀਰੋ ਗਰਾਊਂਡ ਤੇ ਕੋਈ ਕੰਮ ਨਹੀਂ ਕੀਤਾ ਗਿਆ। ਲੋਕ ਦੁਖੀ ਨੇ, ਸੜਕਾਂ ਟੁੱਟੀਆਂ ਪਈਆਂ ਨੇ, ਪੀਣ ਵਾਲਾ ਪਾਣੀ ਨਹੀਂ ਮਿਲਦਾ। ਸ- ਜਿਹੜੀ ਆ ਸਾਰਿਆਂ ਨਾਲੋਂ ਵੱਡੀ ਟ੍ਰੈਫਿਕ ਦੀ ਸਮੱਸਿਆ ਹੈਗੀ। ਪਹਿਲਾਂ ਹੁੰਦਾ ਸੀਗਾ ਲੀਡਰਾਂ ਦਾ ਕੋਈ ਦੀਨ ਧਰਮ ਹੁੰਦਾ ਸੀਗਾ, ਪਹਿਲਾਂ ਲੋਕ ਵੋਟ ਪਾਉਂਦੇ ਸੀਗੇ, ਕੰਮ ਨੂੰ ਵੋਟ ਪਾਉਂਦੇ ਸੀ, ਉਹਨਾਂ ਦੇ ਇਸ ਚੀਜ਼ ਨੂੰ ਵੋਟ ਪਾਉਂਦੇ ਸੀ ਵੀ ਬੰਦਾ ਸਟੈਂਡ ਤੇ ਖੜਾ ਹੈਗਾ। ਅੱਜ ਤਾਂ ਕਿਸੇ ਦਾ ਸਟੈਂਡ ਹੀ ਨਹੀਂ ਹੈਗਾ।
ਵਾਅਦੇ ਦਾ ਦੇਖੋ ਜੀ, ਸੈਂਟਰ ਸੈਂਟਰ ਨਹੀਂ ਵਾਅਦੇ ਪੂਰਾ ਕਰ ਰਿਹਾ, ਸਟੇਟ ਸਰਕਾਰ ਸਟੇਟ ਨਹੀਂ ਕਰ ਰਹੀ, ਨਗਰ ਕੌਂਸਲ ਵਾਲੇ ਨਗਰ ਕੌਂਸਲ ਵਾਲੇ ਨਹੀਂ ਕਰ ਰਹੇ। ਵਾਅਦੇ ਤਾਂ ਕੋਈ ਨਹੀਂ ਕਰਦਾ ਜੀ। ਆਹ ਚਾਰ ਤਰੀਕ ਤੋਂ ਬਾਅਦ ਦੇਖ ਲੈਣਾ, ਕੁਛ ਵੀ ਨਹੀਂ ਹੋਣਾ ਉਰੇ ਜੀ। ਇਹ ਠੀਕ ਹੈ, ਹੁਣ ਚੱਲੂਗਾ ਜੀ ਆਪਣਾ, ਜਿਹੜੇ ਗਰੀਬ ਜਨਤਾ ਹੈ, ਇਨ- ਇਹਨਾਂ ਨੂੰ ਰੋਟੀ ਰਾਟੀ ਮਿਲ ਜੂਗੀ ਜੀ ਗਰੀਬ ਜਨਤਾ ਨੂੰ, ਤੇ ਆਪਣਾ ਇਹ ਜਿੰਦਾਬਾਦ ਜਿੰਦਾਬਾਦ ਕਰੀ ਜਾਣਗੇ। ਇਹ ਤਾਂ ਬਾਅਦ ਹੀ ਪਤਾ ਚੱਲੂਗਾ ਜੀ ਕੀ ਹੈ ਜੀ। ਹਰੇਕ ਹੀ ਬੰਦਾ ਠੱਗਿਆ ਮਹਿਸੂਸ ਹੁੰਦਾ ਜੀ।
ਦੋ ਹਜ਼ਾਰ ਚੌਵੀ ਦੀ ਜੇਕਰ ਇਲੈਕਸ਼ਨਾਂ ਦੀ ਗੱਲ ਕੀਤੀ ਜਾਵੇ ਤਾਂ ਚੋਣ ਅਖਾੜਾ ਭਖ ਚੁੱਕਿਆ ਹੈ ਅਤੇ ਹਰੇਕ ਪਾਰਟੀ ਵੱਲੋਂ ਆਪਣੇ ਆਪਣੇ ਕੈਂਡੀਡੇਟ ਖੜੇ ਕਰ ਦਿੱਤੇ ਗਏ ਹਨ ਅਤੇ ਇਸ ਵਾਰ ਦੇਖਿਆ ਜਾਵੇ ਤਾਂ ਆਜ਼ਾਦ ਉਮੀਦਵਾਰ ਵੀ ਕਾਫੀ ਜ਼ਿਆਦਾ ਅ, ਚੋਣ ਲੜ ਰਹੇ ਹਨ। ਦੋ ਹਜ਼ਾਰ ਚੌਵੀ ਦੇ ਇੱਕ ਇਲੈਕਸ਼ਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਸ ਪਾਰਟੀ ਨੂੰ ਵੋਟ ਪਾਉਣਗੇ, ਜਾਂ ਅਸੀਂ ਸੰਗਰੂਰ ਸ਼ਹਿਰ ਦੇ ਵਿੱਚ ਖੜੇ ਹਾਂ, ਸੰਗਰੂਰ ਸ਼ਹਿਰ ਦੇ ਜੋ ਜੋ ਨਿਵਾਸੀ ਹਨ ਉਹ ਕਿਸ ਨੂੰ ਵੋਟ ਪਾਉਣਗੇ? ਹੁਣ ਅ, ਦੇਖਿਆ ਜਾਵੇ ਮੋਦੀ ਸਰਕਾਰ, ਦਸ ਸਾਲ ਹੋ ਗਏ ਮੋਦੀ ਸਰਕਾਰ ਨੂੰ, ਕਿਸ ਤਰ੍ਹਾਂ ਦਾ ਉਹਨਾਂ ਦਾ ਕਾਰਜਕਾਲ ਰਿਹਾ ਅਤੇ ਦੋ ਢਾਈ ਸਾਲ ਦੇ ਤਕਰੀਬਨ ਅ, ਆਮ ਆਦਮੀ ਪਾਰਟੀ ਸਰਕਾਰ ਨੂੰ ਸੱਤਾ ਵਿੱਚ ਆਏ ਹੋ ਗਿਆ, ਤਾਂ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਕਿੰਨੇ ਕੁ ਕੰਮ ਹੋਏ ਨੇ ਆਮ ਜਨਤਾ ਦੇ। ਸਾਡੇ ਨਾਲ ਸਰਦਾਰ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਹਾਂਜੀ ਸਾਹਿਬ।
ਕੀ ਨਾਮ ਹੈ ਆਪਣਾ?
ਸਤਪਾਲ ਸਿੰਘ।
ਸਰ, ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ ਸਰਕਾਰ ਨੂੰ ਸੱਤਾ ਵਿੱਚ ਆਏ ਦੋ ਸਾਲ ਹੋ ਗਏ, ਕਿੰਨਾ ਕੰਮ ਕਰ ਰਿਹਾ, ਜਾਂ ਪਿਛਲੀ ਵਾਰ ਕਾਂਗਰਸ ਸਰਕਾਰ ਰਹੀ ਜਾਂ ਅਕਾਲੀ ਸਰਕਾਰ ਰਹੀ ਹੈ, ਕਿਹਨਾਂ ਦੇ ਟਾਈਮ ਤੇ ਜ਼ਿਆਦਾ ਵਿਕਾਸ ਹੋਇਆ?
ਵਿਕਾਸ ਤਾਂ ਜੀ ਥੋੜ੍ਹਾ ਹੀ ਹੋਇਆ ਜੀ ਆਮ ਪਾਰਟੀ ਨਾਲ, ਅਜੇ ਓਨਾ ਨਹੀਂ ਹੋਇਆ ਜਿੰਨਾ ਹੋਣਾ ਚਾਹੀਦਾ ਸੀ। ਜਿੰਨਾ ਉਹਨਾਂ ਨੇ ਕਿਹਾ ਸੀ ਪਰ ਓਨਾ ਨਹੀਂ ਹੋਇਆ।
ਗਰੰਟੀਆਂ ਉਹਨਾਂ ਦੀ ਲਗਾਤਾਰ ਪੂਰੀਆਂ ਹੋ ਰਹੀਆਂ ਨੇ?
ਨਹੀਂ ਜੀ, ਕੋਈ ਗਰੰਟੀ ਨਹੀਂ ਪੂਰੀ ਹੋ ਰਹੀ।
ਜੇਕਰ ਸਰਕਾਰ ਦੀ ਗੱਲ ਕੀਤੀ ਜਾਵੇ, ਸੈਂਟਰ ਵਿੱਚ ਮੋਦੀ ਸਰਕਾਰ ਆ ਗਈ, ਤਾਂ ਉਹਨਾਂ ਵੱਲੋਂ ਵੀ ਕੰਮ ਕਾ- ਜੋ ਕੰਮ ਕਾਰਜ ਕਰਾਏ ਗਏ ਨੇ, ਕਿਸ ਤਰ੍ਹਾਂ ਲੱਗਦੇ ਨੇ ਕਿ ਇਸ ਵਾਰ ਮੋਦੀ ਨੂੰ ਅ, ਜੋ ਦੁਬਾਰਾ ਰਿਪੀਟ ਹੋਣਾ ਚਾਹੀਦਾ ਹੈ?
ਨਹੀਂ ਜੀ, ਮੋਦੀ ਨੂੰ ਨਹੀਂ ਹੋਣਾ ਚਾਹੀਦਾ। ਜਦੋਂ ਦਾ ਮੋਦੀ ਨੇ ਤਾਂ ਸਾਰਾ ਕੰਮ ਖਰਾਬ ਹੀ ਕਰਿਆ ਜੀ।
ਕੀ ਖਰਾਬ ਕੀਤਾ ਜੀ?
ਸਾਰਾ ਕੁਝ ਹੀ ਖਰਾਬ ਕਰਿਆ ਜੀ ਮੋਦੀ ਨੇ। ਜੋ ਪਹਿਲਾਂ ਨੋਟਬੰਦੀ ਆ ਗਈ, ਫਿਰ ਆਹ ਆਪਣਾ, ਫਿਰ ਉਸ ਤੋਂ ਬਾਅਦ ਲੋਕਡਾਊਨ ਲੱਗ ਗਿਆ ਜਾਂ ਹੋਰ ਹੋਇਆ ਸਾਰਾ ਕੁਛ, ਜਾਂ ਕਿਸਾਨ ਜਥੇਬੰਦੀਆਂ ਦੇ ਉਲਟ ਚੱਲਿਆ, ਉਹ ਸਭ ਕੁਛ ਹੀ ਉਲਟ ਕਰ ਰਿਹਾ ਜੀ।
ਤਾਂ ਸੰਗਰੂਰ ਤੋਂ ਗੱਲ ਕੀਤੀ ਜਾਵੇ, ਸੰਗਰੂਰ ਤੋਂ ਕਿਸ ਕੈਂਡੀਡੇਟ ਨੂੰ ਦੇਖਦੇ ਹੋ ਵੀ ਆਪਾਂ ਵੋਟ ਪਾ ਕੇ ਜਿਤਾਈਏ, ਜੋ ਕਿ ਆਪਣੀ ਆਵਾਜ਼ ਬੁਲੰਦ ਕਰ ਸਕੇ ਉੱਪਰ ਜਾ ਕੇ?
ਮੇਰੇ ਹਿਸਾਬ ਨਾਲ ਤਾਂ ਕਿਸੇ ਨੂੰ ਵੀ ਨਹੀਂ ਵੋਟ ਪਾਉਣੀ ਚਾਹੀਦੀ ਜੀ।
ਤਾਂ ਇਸ ਵਾਰ ਫਿਰ ਆਜ਼ਾਦ ਉਮੀਦਵਾਰ ਵਾਲੇ ਖੜੇ ਹੋਏ ਨੇ, ਆਜ਼ਾਦ ਨੂੰ ਪਾ ਦੇਣੀ ਚਾਹੀਦੀ ਹੈ?
ਨਹੀਂ, ਕਿਸੇ ਨੂੰ ਵੀ ਨਹੀਂ ਪਾਉਣੀ ਚਾਹੀਦੀ ਜੀ। ਕੋਈ ਯਾਦ ਵੀ ਕੋਈ ਕੁਛ ਵੀ ਨਹੀਂ, ਕੋਈ ਕੋਈ ਪਾਰਟੀ ਦਾ ਕੋਈ ਵੀ ਕੋਈ ਬੰਦਾ ਜਾਣੀ ਕਿ ਜੇ ਖੜਾ ਹੋ ਕੇ ਉਸ ਤੋਂ ਬਾਅਦ ਕੋਈ ਵੀ ਕੰਮ ਨਹੀਂ ਕਰੂਗਾ। ਕਹਿਣ ਵੇਲੇ ਹੋਰ ਹੁੰਦੇ ਆ, ਕਰਨ ਵੇਲੇ ਹੋਰ ਹੁੰਦੇ ਆ ਜੀ।
ਜਿੱਤਣ ਬਾਅਦ ਹੋਰ ਹੋ ਜਾਂਦੇ ਨੇ।
ਹਾਂਜੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਹੈ ਕਿ ਜਿੱਤਣ ਤੋਂ ਬਾਅਦ ਜੋ ਕੈਂਡੀਡੇਟ ਹਨ ਉਹ ਬਦਲ ਜਾਂਦੇ ਹਨ। ਤਾਂ ਇਹਨਾਂ ਨੇ ਕਹਿਣਾ ਹੈ ਕਿ ਕਿਸੇ ਨੂੰ ਵੋਟ ਨਹੀਂ ਪਾਣੀ। ਸਾਡੇ ਨਾਲ ਇੱਥੇ ਹੋਰ ਵੀ ਵੀਰ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਹਾਂਜੀ ਮੈਮ।
ਕੀ ਨਾਮ ਹੈ ਸਰ ਆਪਣਾ ਜੀ?
ਰਾਜ ਸ਼ਰਮਾ।
ਸ਼ਰਮਾ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਸੰਗਰੂਰ ਦੇ ਵਿੱਚ ਆਜ਼ਾਦ ਉਮੀਦਵਾਰਾਂ ਦੀ ਜ਼ਿਆਦਾ ਹੋੜ ਲੱਗੀ ਹੈ ਇਸ ਵਾਰ?
ਪਰਮਾਰ ਹੈ।
ਪਿਛਲੀ ਪਿਛਲੀ ਵਾਰ ਤੋਂ ਗੱਲ ਕੀਤੀ ਜਾਵੇ, ਦੋ ਢਾਈ ਸਾਲ ਆਮ ਆਦਮੀ ਪਾਰਟੀ ਸਰਕਾਰ ਨੂੰ ਹੋ ਗਏ, ਦਸ ਸਾਲ ਸੈਂਟਰ ਵਿੱਚ ਮੋਦੀ ਸਰਕਾਰ ਨੂੰ ਹੋ ਗਏ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੋਨਾਂ ਸਰਕਾਰਾਂ ਦੇ ਕਾਰਜਕਾਲ ਨੂੰ?
ਦੇਖੋ, ਜੇ ਕ- ਕਾਰਜਕਾਲ ਦੀ ਤੁਸੀਂ ਗੱਲ ਕਰਦੇ ਹੋਗੇ, ਆਪਣਾ ਪੰਜਾਬ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸੱਤਾ ਦੇ ਵਿੱਚ ਨੇ, ਬਾਨਵੇਂ ਐਮ ਐਲ ਏ ਨੇਗੇ ਤੇ ਸੰਪੂਰਨ ਬਹੁਮਤ ਸੈਂਟਰ ਦੇ ਵਿੱਚ ਮੋਦੀ ਸਾਹਿਬ ਕੋਲੇ ਵੀ ਹੈਗਾ। ਠੀਕ ਹੈ, ਦੋਨੇ ਮਤਲਬ ਪ- ਪਰਪੱਕ ਗੌਰਮੈਂਟਾਂ ਨੇ, ਬਹੁਮਤ ਵੀ ਬਹੁਤ ਵਧੀਆ ਇਹਨਾਂ ਕੋਲੇ। ਲੇਕਿਨ ਜੇ ਇਹਨਾਂ ਦੀ ਕਾਰਗੁਜ਼ਾਰੀ ਦੀ ਆਪਾਂ ਗੱਲ ਕਰੀਏ, ਪਹਿਲਾਂ ਤਾਂ ਮੈਂ ਆਪਣੇ ਜਿੱਥੇ ਅਸੀਂ ਵਸਨੀਕ ਹਾਂ, ਸਟੇਟ ਆ ਪੰਜਾਬ ਦੀ ਗੱਲ ਕਰਾਂਗਾ ਤੇ ਉਦੋਂ ਬਾਅਦ ਮੈਂ ਸੰਗਰੂਰ ਦੀ ਗੱਲ ਕਰਾਂਗਾ। ਦੇਖੋ, ਜਿਹੜੀਆਂ ਮਤਲਬ ਕਿ ਇਹਨਾਂ ਸਰਕ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਹਿੰਦੇ ਪਹਿਲਾਂ ਵਾਅਦੇ ਕੀਤੇ ਸੀਗੇ, ਉਹਨਾਂ ਦੇ ਵਿੱਚੋਂ ਜੇ ਟੈਕਨੀਕਲ ਵਾਅਦਿਆਂ ਦੀ ਗੱਲ ਕਰੀਏ ਤੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਗਾ। ਇਹਨਾਂ ਨੇ ਇੱਕ ਗੱਲ ਕਹੀ ਸੀ ਭਗਵੰਤ ਮਾਨ ਸਾਹਿਬ ਨੇ ਵੀ ਕਹਿੰਦੇ ਜਿਹੜੀ ਪੁਲਿਸ ਹੈ, ਸਾਡੀ ਫੋਰਸ ਹੈਗੀ, ਜਿਹੜੀ ਚੌਵੀ ਘੰਟੇ ਡਿਊਟੀ ਦਿੰਦੀ ਹੈ, ਉਹਨਾਂ ਦੀ ਡਿਊਟੀ ਅੱਠ ਘੰਟੇ ਕੀਤੀ ਜਾਵੇਗੀ। ਲੇਕਿਨ ਇਹ ਪੁਲਿਸ ਵਾਲਿਆਂ ਨੇ ਧੋਖਾ ਕਰ ਸਕਦੇ ਨੇਗੇ ਤਾਂ ਆਮ ਆਦਮੀ ਤਾਂ ਕੀ ਚੀਜ਼ ਹੈਗੀ? ਦੇਖੋ, ਹੈ ਗੱਲ ਕਿ ਨਹੀਂ ਹੈਗੀ ਹੈਗੀ ਪੁਲਿਸ ਵਾਲਿਆਂ ਨੇ ਵਿਚਾਰਿਆਂ ਨੇ, ਦੇਖੋ, ਇਹਨਾਂ ਨੇ ਵਾਅਦਾ ਕਰਕੇ ਮੁੱਕਰ ਗਏ, ਹਲੇ ਤੱਕ ਆ ਕੱਲ੍ਹ ਅੱਠ ਘੰਟੇ ਡਿਊਟੀ ਨਹੀਂ ਕੀਤੀ। ਇਹ ਛੱਤੀ ਛੱਤੀ ਕੀ ਅੜਤਾਲੀ ਅੜਤਾਲੀ ਘੰਟੇ ਪ- ਵਿਚਾਰੇ ਪੁਲਿਸ ਵਾਲਿਆਂ ਤੋਂ, ਉਹ ਵੀ ਉਹਨਾਂ ਦਾ ਵੀ ਘਰ-ਬਾਰ ਹੈ, ਉਹਨਾਂ ਦਾ ਵੀ ਪਰਿਵਾਰ ਹੈਗਾ, ਉਹਨਾਂ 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 ਵਾਸਤੇ ਉਹਨਾਂ ਨੇ ਅੱਠ ਘੰਟੇ ਦੀ ਡਿਊਟੀ ਨਹੀਂ ਕੀਤੀ, ਮੁੱਕਰ ਗਏ ਨੇਗੇ। ਦੂਜੀ ਗੱਲ ਆਪਾਂ ਜੇ ਕਹਿੰਦੇ ਇਹ ਗ- ਗ- ਹੋਰ ਗੱਲ ਕਰੀਏ, ਜਿਵੇਂ ਕਹਿੰਦੇ ਇਹਨਾਂ ਨੇ ਖੰਨੇ ਜਾ ਕੇ ਇੱਕ ਪ੍ਰੋਗਰਾਮ ਦੇ ਵਿੱਚ ਇੱਕ ਇਹ ਗੱਲ ਕਹੀ ਸੀਗੀ ਵੀ ਕਹਿੰਦੇ ਜਿਹੜਾ ਆਟਾ ਆਟਾ ਸਕੀਮ ਸੀ, ਆਟੇ ਸਕੀਮ ਦੀ ਗੱਲ ਕੋਈ ਵੀ ਨਹੀਂ ਹੋਈ। ਜਿਹੜੀ ਇਹਨਾਂ ਨੇ ਪਹਿਲਾਂ ਗੱਲ ਕੀਤੀ ਵੀ ਆਟਾ ਦੀ ਸਕੀਮ, ਹੁਣ ਇਹ ਤਾਂ ਮੌਜੂਦਾ ਸਰਕਾਰ ਦੇ ਵਿੱਚ ਹੀ ਇਹਨਾਂ ਨੇ ਗੱਲ ਕੀਤੀ ਹੈਗੀ। ਖੰਨੇ ਜਾ ਕੇ ਕੰਪਨੀਆਂ ਨੂੰ ਮਤਲਬ ਛੇ ਸੌ ਸੱਤਰ ਕਰੋੜ ਰੁਪਈਆ ਇਹਨਾਂ ਨੇ ਦਿੱਤਾ। ਉਹ 'ਚ ਕਹਿੰਦਾ ਉਹ ਕਾਹਦਾ ਦਿੱਤਾ? ਜਿਵੇਂ ਆਪਾਂ ਪਸਾਈ ਦਿੰਦੇ ਆਗੇ, ਪਿਹਾਈ ਦਿੰਦੇ ਆਗੇ, ਲੇਕਿਨ ਉਹ ਪਿਹਾਈ ਮਤਲਬ ਕਿ ਉਹ ਕ- ਆਟਾ ਤਾਂ ਕਿਸੇ ਦੇ ਘਰੇ ਪਹੁੰਚਿਆ ਨਹੀਂਗਾ।
ਹੈ, ਉਹ ਕਣਕ ਪਹੁੰਚੀ ਹੈਗੀ, ਉਹ ਛੇ ਸੌ ਸੱਤਰ ਕਰੋੜ ਰੁਪਈਆ ਕਿੱਥੇ ਗਿਆ? ਕੋਈ ਪੁੱਛਣ ਵਾਲਾ ਹੈਗਾ? ਕੋਈ ਵਿਰੋਧੀ ਧਿਰ ਹੈਗਾ ਪੁੱਛਣ ਵਾਲਾ? ਕਿਸੇ ਨੇ ਵੀ ਇਹ ਟੈਕਨੀਕਲ ਗੱਲਾਂ ਨਹੀਂ ਪੁੱਛੀ ਪੁੱਛੀਆਂ। ਸਿਰਫ ਇੱਕ ਦੂਜੇ ਦੇ ਕਿੱਚੜ ਉਛਾਲਣੇ ਕਾਹਦੇ ਨੇਗੇ, ਉਹ ਨਿੱਜੀ ਤੌਰ ਤੇ ਉਛਾਲਣੇ। ਮੁੱਦਿਆਂ ਦੀ ਗੱਲ, ਆਮ ਆਦਮੀ ਬੰਦਿਆਂ ਦੀ ਗੱਲ ਨਹੀਂ ਕਰ ਰਿਹਾ, ਕੋਈ ਕੈਂਡੀਡੇਟ ਨਹੀਂ ਕਰ ਰਿਹਾ ਹੈਗਾ। ਸਮਝੇ ਗੱਲ ਮੇਰੀ? ਹੁਣ ਸੈਂਟਰ ਸਰਕਾਰ ਦੀ ਵੀ ਮੈਂ ਮੈਂ ਗੱਲ ਤੁਹਾਨੂੰ ਕਰਨਾ ਚਾਹੁੰਦਾ ਕਿ ਤੁਸੀਂ ਸੈਂਟਰ ਸਰਕਾਰ ਬਾਰੇ ਪੁੱਛਿਆ ਹੈਗਾ। ਐਮ ਐਸ ਕਹਿੰਦਾ ਐਮ ਐਸ ਪੀ ਚਲੋ ਛੱਡੋ ਪਰਾਂ, ਜਿਹੜੀ ਯੂਰੀਆ ਯੂਰੀਆ ਹੈਗੀ ਹੈਗੀ ਯੂਰੀਆ ਦੇ ਉੱਪਰ ਸਬਸਿਡੀ ਦਿੱਤੀ ਜਾ ਰਹੀ ਹੈਗੀ ਸੈਂਟਰ ਸਰਕਾਰ ਵੱਲੋਂ, ਮੋਦੀ ਸਰਕਾਰ ਵੱਲੋਂ। ਉਹ ਕੀ ਹੈਗੀ? ਉਹ ਛੱਬੀ ਸੌ ਰੁਪਿਆ ਦਾ ਥੈਲਾ ਹੈਗਾ, ਇਹਨਾਂ ਨੂੰ ਢਾਈ ਸੌ ਰੁਪਏ ਦਾ ਥੈਲਾ ਦਿੱਤਾ ਜਾਂਦਾ ਹੈਗਾ ਕਿਸਾਨਾਂ ਨੂੰ। ਲੇਕਿਨ ਉਹ ਜਿਹੜੀ ਸਬਸਿਡੀ ਹੈਗੀ ਉਹ ਕੰਪਨੀਆਂ ਨੂੰ ਦਿੱਤੀ ਜਾਂਦੀ ਹੈਗੀ, ਇਹ ਕਿੰਨਾ ਕਿਤੇ ਕਿਸਾਨਾਂ ਦੇ ਖਾਤੇ ਦੇ ਵਿੱਚ ਨਹੀਂ ਆਉਂਦੀ ਹੈਗੀ। ਉਹ ਕਹਿੰਦੇ ਜਦੋਂ ਵੀ ਕੋਈ ਹਜ਼ਾਰ ਜਾਂ ਪੰਜ ਸੌ ਥੈਲਾ ਵਿਕਦਾ ਹੈਗਾ ਉਹਨਾਂ ਦਾ, ਕਹਿੰਦਾ ਕੰਪਨੀ ਵਾਲਾ ਯੂਰੀਆ ਵਿਕਦਾ ਹੈਗਾ, ਉਹ ਇੱਕ ਹਜ਼ਾਰ ਥੈਲਾ ਕਹਿ ਦਿੰਦੇ ਨੇਗੇ। ਉਹ ਕਹਿੰਦੇ ਪੰਜ ਸੌ ਦੀ ਸਬਸਿਡੀ ਇੱਕ ਹਜ਼ਾਰ ਦੀ ਸਬਸਿਡੀ ਲੈ ਲੈਂਦੇ ਨੇਗੇ। ਕਿਸੇ ਨੇ ਪੁੱਛਿਆ? ਕਿਸੇ ਨੇ ਵੀ ਨਹੀਂ ਪੁੱਛਿਆ ਕਿਸੇ ਵੀ। ਇਸੇ ਕਰਕੇ ਭੇਡ ਬੱਕਰੀਆਂ ਨਾ ਬੰਨੋ। ਜੇ ਚੁਣਨੀ ਹੈਗੀ ਤਾਂ ਕਹਿੰਦੇ ਮਤਲਬ ਬੰਦੇ ਚੁਣਨੇਗੇ, ਚੱਜ ਦੇ ਚੁਣੋ, ਪੜ੍ਹੇ ਲਿਖੇ ਚੁਣੋ, ਅਨਪੜ੍ਹ ਬੰਦੇ ਨਾ ਚੁਣੋ ਜਿਹੜੇ ਉੱਥੇ ਪਾਰਲੀਮੈਂਟ ਦੇ ਵਿੱਚ ਜਾ ਕੇ ਵਿਰੋਧੀ ਧਿਰ ਦਾ ਜਾਂ ਮਤਲਬ ਕਿ ਆਪਣਾ ਸਰਕਾਰ ਦਾ ਪੱਖ ਪੂਰਨ। ਤੇ ਇਹ ਇਹ ਗੱਲ ਨਾ ਹੋਵੇ ਵੀ ਮਤਲਬ ਕਿ ਆਪਾਂ ਭੇਡਾਂ ਬੱਕਰੀਆਂ ਚੁਣ ਕੇ ਉੱਥੇ ਭੇਜ ਦਈਏ ਤਾਂ ਕਹਿੰਦਾ ਆਪਣੀ ਗੱਲ ਕਹਿੰਦਾ ਆਮ ਆਦਮੀ ਦੀ ਗੱਲ ਨਾ ਕੀਤੀ ਜਾਵੇ। ਤੇ ਰਹੀ ਗੱਲ ਹੁਣ ਤੁਸੀਂ ਸੰਗਰੂਰ ਦੀ ਗੱਲ, ਸੰਗਰੂਰ ਦੀ ਗੱਲ ਮੈਂ ਕਰਨ ਲੱਗਿਆਂਗਾ। ਜਿਹੜੀ ਤੁਸੀਂ ਸੰਗਰੂਰ ਦੇ ਬਾਰੇ ਪੁੱਛਣਾ ਚਾਹੁੰਦੇ ਹੋਗੇ, ਇੱਥੇ ਕਿੰਨੇ ਕੈਂਡੀਡੇਟ ਨੇ? ਕਹਿੰਦਾ ਭਾਜਪਾ ਦਾ ਕੈਂਡੀਡੇਟ ਹੈਗਾ, ਕਾਂਗਰਸ ਦਾ ਕੈਂਡੀਡੇਟ ਹੈਗਾ, ਅਕਾਲੀ ਦਲ ਦਾ ਕੈਂਡੀਡੇਟ ਹੈਗਾ, ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈਗਾ। ਤਿੰਨੇ ਸਰਮਾਏਦਾਰ ਨੇ, ਚਾਰੇ ਸਰਮਾਏਦਾਰ ਨੇਗੇ। ਇਹ ਆਮ ਆਦਮੀ ਪਾਰਟੀ ਕਹਿੰਦੇ ਸੀ ਆਮ ਘਰਾਂ ਦੇ ਬੱਚੇ, ਉਹਨਾਂ ਨੇ ਮੰਤਰੀ ਖੜਾ ਕੀਤਾ ਗਿਆ, ਉਹਨਾਂ ਨੂੰ ਕੋਈ ਵੀ ਮਤਲਬ ਕਿ ਕੈਂਡੀਡੇਟ ਨਹੀਂ ਮਿਲਿਆ ਕਿਉਂਕਿ ਪੈਸੇ ਕਮਾ ਲਏ। ਮੰਤਰੀ ਹੀ ਇਹ ਕਹਿੰਦਾ ਨੌ ਵਿਧਾਨ ਸਭਾ ਹਲਕਿਆਂ ਦੀ ਚੋਣ ਲੜ ਸਕਦਾ ਸੀ, ਵੱਡੀ ਚੋਣ ਲੜ ਸਕਦਾ ਸੀਗਾ। ਦੂਜੀ ਗੱਲ ਰਹੀ ਭਾਜਪਾ ਦੀ, ਆਪਾਂ ਕਹਿੰਦੇ ਹੈਗੇ ਉਹ ਇੱਕ ਬੌਸ ਹੈਗਾ, ਉਹ ਕਹਿੰਦਾ ਨੁਮਾਇੰਦਾ ਨਹੀਂ ਹੈਗਾ। ਜੇ ਆਪਾਂ ਜੋ ਕੋਈ ਵਿਚਰਦਾ ਕਿਤੇ ਵਿਚਰਦਾ ਦਿਖਾਓ, ਉਹਦੇ ਬੰਦੇ ਆਲੇ ਦੁਆਲੇ ਪੇਡ ਨੇ, ਉਹਨੂੰ ਮਿਲ ਕੇ ਦਿਖਾਓ। ਆਮ ਬੰਦਾ ਜਿਹੜਾ ਹੁੰਦਾ ਹੈਗਾ ਨੁਮਾਇੰਦਾ ਹੁੰਦਾ, ਉਹ ਆਮ ਬੰਦਿਆਂ ਵਿੱਚੋਂ ਚੁਣਿਆ ਜਾਂਦਾ, ਕੋਈ ਅਫਸਰ ਨਹੀਂ ਹੁੰਦਾ, ਕੋਈ ਬੌਸ ਨਹੀਂ ਹੁੰਦਾ। ਉਹ ਤਾਂ ਇੱਕ ਕਹਿੰਦਾ ਇੱਕ ਕੰਪਨੀ ਦਾ ਬੰਦਾ ਹੈਗਾ। ਉਹ ਕਹਿੰਦਾ ਜੇ ਕੋਈ ਵੀ ਮਤਲਬ ਕਿ ਇੱਥੇ ਲਾਏ ਨੇ ਉਹਨੇ ਆਪਣੇ ਪ੍ਰਧਾਨ ਲਾਏ ਨੇਗੇ, ਸੈਕਟਰੀ ਲਾਏ ਨੇ, ਉਹ ਸਾਰੇ ਪੇਡ ਨੇਗੇ। ਮੈਂ ਇਹ ਇਹੀ ਗੱਲ ਕਹਿਣਾ ਚਾਹੁੰਦਾ ਗੁਰੂ ਜੀ, ਇਹ ਮਤਲਬ ਕਿ ਇਹ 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 ਗੱਲਾਂ ਵਿੱਚ ਜਿਹੜਾ ਕੰਪੇਅਰ ਕੀਤਾ ਜਾ ਸਕਦਾ, ਆਮ ਬੰਦੇ ਨੂੰ ਸੋਚਣਾ ਚਾਹੀਦਾ ਹੈਗਾ। ਹੁਣ ਦੇਖ ਲਓ ਸਰਮਾਏਦਾਰ ਹੈਗਾ, ਉਹ ਮਾਫੀ ਹੈਗਾ, ਜਿਹੜਾ ਆਪਾਂ ਕਾਂਗਰਸ ਦੀ ਗੱਲ ਕਰਦੇ ਆਂਗੇ, ਆਮ ਆਦਮੀ ਪਾਰਟੀ ਦੇ ਵਿੱਚੋਂ ਤੋਂ ਉਹਨੇ ਸਰਮਾਏਦਾਰ ਹੋ ਗਿਆ। ਹੁਣ ਤੀਜੀ ਗੱਲ ਆਪਣੀ ਹੈਗੀ ਹੈਗੀ shiromani_akali_dal ਦੀ। shiromani_akali_dal ਦੇ ਵਿੱਚੋਂ ਉਹ ਬਾਹਰਲਾ ਉਹ ਵੀ ਬੰਦਾ ਝੁੰਦਾ ਜੇ ਕਹੀਏ ਤਾਂ ਇਹਨਾਂ ਦੀ ਆਪਸ ਦੇ ਵਿੱਚ ਟੱਕਰ ਹੈ, ਇਕੱਲਾ ਹੈਗਾ। ਐਤਕੀ ਨਾ ਬੀਜੇਪੀ ਨਾਲ ਇਹਨਾਂ ਦਾ ਕੋਈ ਸੰਬੰਧ ਹੈਗਾ, ਨਾ ਅਕਾਲੀਆਂ ਨਾਲ ਸੰਬੰਧ ਹੈ। ਕਿੱਥੋਂ ਜਿੱਤੂਗਾ? ਵੋਟ ਜ਼ਰੂਰ ਹੈ, ਵੋਟ ਇਹਨਾਂ ਦਾ ਬੈਂਕ ਕਰਕੇ ਆਪਦਾ ਪਾਰਟੀਸਪੇਟ ਕਰ ਰਹੇ ਨੇਗੇ, ਹੋਰ ਇੱਥੋਂ ਕੁਝ ਨਹੀਂ ਹੈਗਾ। ਮੈਂ ਆਜ਼ਾਦ ਉਮੀਦਵਾਰ ਦੀ ਗੱਲ ਜ਼ਰੂਰ ਕਰੂੰਗਾ, ਇਹਨਾਂ ਦੇ ਕਾਰਗੁਜ਼ਾਰੀਆਂ ਦੇਖ ਕੇ। ਇਸੇ ਕਰਕੇ ਇੱਥੇ ਇੱਕ ਬਲਵਿੰਦਰ ਸਿੰਘ ਸੇਖੋ, ਮਤਲਬ ਕਿ ਸਾਬਕਾ ਡੀਐਸਪੀ, ਉਹ ਕਹਿੰਦਾ ਤਸ਼ੱਦਦ ਝੱਲ ਕੇ ਉਹ ਕਹਿੰਦਾ ਉਹਦੇ ਨਾਲ ਜਿਹੜੀ ਸਿਸਟਮ ਨਾਲ ਲੜ ਰਿਹਾ ਹੈਗਾ, ਉਹਦੀ ਅਸੀਂ ਜ਼ਰੂਰ ਹਮਾਇਤ ਕਰਾਂਗੇ। ਪਰ ਸੰਗਰੂਰ ਨੂੰ ਵੀ ਉਹਦੀ ਹਮਾਇਤ ਕਰਨਾ ਚਾਹੀਦੀ ਹੈਗੀ। ਮੈਂ ਪਰਸਨਲ ਵੀ ਕਹਿਣਾ ਗਾ, ਪਬਲਿਕ ਨੂੰ ਵੀ ਕਹਿਣਾ, ਉਹਦੀ ਆਜ਼ਾਦ ਉਮੀਦਵਾਰ ਤੇ ਭਰੋਸਾ ਕਰਨਾ ਚਾਹੀਦਾ ਹੈਗਾ। Thank you.
ਇਹ ਸਨ ਸਾਡੇ ਨਾਲ ਵੀਰ ਜੀ ਜਿਨ੍ਹਾਂ ਨੇ ਕਿ ਇੱਕ ਆਜ਼ਾਦ ਉਮੀਦਵਾਰ ਇੱਥੋਂ ਖੜੇ ਹੋਏ ਹੋਏ ਹਨ, ਉਹਨਾਂ ਦੀ ਹਮਾਇਤ ਕਰਨ ਦੀ ਗੱਲ ਕੀਤੀ ਹੈ। ਕੀ ਨਾਮ ਹੈ ਜੀ ਆਪਣਾ?
ਹੈ ਇੱਕ ਮਿੰਟ ਵੀਰੇ।
ਹਾਂਜੀ, ਕਹਿਣਾ ਚਾਹੋਗੇ ਕੁਛ? ਕੀ ਨਾਮ ਹੈ ਵੀਰ ਜੀ ਆਪਣਾ?
ਮੇਰਾ ਜੀ ਅਵਤਾਰ ਸਿੰਘ ਤਾਰਾ ਜੀ।
ਤਾਰਾ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਸਰਕਾਰਾਂ ਕਾਂਗਰਸ ਦੀ ਵੀ ਰਹੀ, ਅਕਾਲੀ ਦਲ ਦੀ ਵੀ ਰਹੀ, ਹੁਣ ਆਮ ਆਦਮੀ ਪਾਰਟੀ ਸਰਕਾਰ ਹੈ, ਸੈਂਟਰ 'ਚ ਮੋਦੀ ਦੀ ਹੈ, ਇਹਨਾਂ ਸਾਰੀਆਂ ਸਰਕਾਰਾਂ ਦੇ ਕਾਰਜਕਾਲ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਤੇ ਕੋਈ ਜਿਹੜੇ ਵੀ ਸਰਕਾਰਾਂ ਆਉਂਦੀਆਂ ਨੇ, ਚਾਹੇ ਸੈਂਟਰ 'ਚ ਲਾ ਲਓ, ਚਾਹੇ ਪਹਿਲਾਂ ਆਪਾਂ ਪੰਜਾਬ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਇਸ ਟਾਈਮ ਇੱਕ ਤਾਂ ਜਿਹੜਾ ਹੈਗਾ ਗਾ ਬੇਰੁਜ਼ਗਾਰੀ, ਬੇਰੁਜ਼ਗਾਰੀ ਬਹੁਤ ਆ, ਮਹਿੰਗਾਈ ਬਹੁਤ ਆ ਗਈ, ਠੀਕ ਹੈ ਜੀ। ਜਿਹੜਾ ਦੂਜਿਆਂ ਲਾ ਲਓ ਲੁੱਟਾਂ ਖੋਹਾਂ, ਕਰਪਸ਼ਨ ਆ ਗਈ, ਇਹਦੀ ਭਰਮਾਰ ਆ। ਇੱਕ ਗੱਲ ਕਰਾਂਗੇ ਨਸ਼ੇ ਦੀ। ਜਿਹੜਾ ਨਸ਼ਾ ਹੈਗਾ ਇਹ ਪੰਜਾਬ ਦੇ ਵਿੱਚ ਜਦੋਂ ਪਹਿਲੀਆਂ ਸਰਕਾਰਾਂ ਸੀਗੀਆਂ, ਅਕਾਲੀ ਤੇ ਭਾਜਪਾ ਸੀਗੀ, ਉਦੋਂ ਕਾਂਗਰਸ ਵਾਲੇ ਕਹਿੰਦੇ ਸੀਗੇ ਅਸੀਂ ਚਾਰ ਹਫ਼ਤਿਆਂ ਵਿੱਚ ਨਸ਼ਾ ਖਤਮ ਕਰ ਦਾਂਗੇ। ਉਸ ਤੋਂ ਬਾਅਦ ਉਸ ਤੋਂ ਬਾਅਦ ਆਪ ਦੀ ਸਰਕਾਰ ਦੇ ਵਿੱਚ ਜਿਹੜੇ ਆਏ, ਉਹਨਾਂ ਨੇ ਵਾਅਦਾ ਕੀਤਾ ਵੀ ਅਸੀਂ ਇੱਕ ਮਹੀਨੇ 'ਚ ਨਸ਼ਾ ਖਤਮ ਕਰ ਦਾਂਗੇ। ਦੋ ਸਾਲ ਹੋ ਗਏ ਆਪ ਦੀ ਸਰਕਾਰ ਬਣੀ ਨੂੰ। ਸੀਐਮ ਸਿਟੀ ਹੈਗੀ, ਭਗਵੰਤ ਮਾਨ ਜੀ ਦਾ ਸ਼ਹਿਰ ਹੈਗਾ ਸੰਗਰੂਰ, ਔਰ ਇੱਥੋਂ ਦੇ ਵਿਧਾਇਕ ਨੇ ਸਾਡੇ ਨਰਿੰਦਰ ਕੌਰ ਭਰਾਜ ਜੀ। ਔਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਇਹਨਾਂ ਦੋ ਸਾਲਾਂ ਦੇ ਵਿੱਚ ਨਰਿੰਦਰ ਕੌਰ ਭਰਾਜ ਜੀ ਤੋਂ ਸੰਗਰੂਰ ਦੀ ਜ਼ੀਰੋ ਗਰਾਊਂਡ ਤੇ ਕੋਈ ਕੰਮ ਨਹੀਂ ਕੀਤਾ ਗਿਆ। ਲੋਕ ਦੁਖੀ ਨੇ, ਸੜਕਾਂ ਟੁੱਟੀਆਂ ਪਈਆਂ ਨੇ, ਪੀਣ ਵਾਲਾ ਪਾਣੀ ਨਹੀਂ ਮਿਲਦਾ। ਜਿਹੜੀ ਆ ਸਾਰਿਆਂ ਨਾਲੋਂ ਵੱਡੀ ਟ੍ਰੈਫਿਕ ਦੀ ਸਮੱਸਿਆ ਹੈਗੀ ਸੰਗਰੂਰ ਸ਼ਹਿਰ ਦੇ ਵਿੱਚ, ਟ੍ਰੈਫਿਕ ਦਾ ਇੰਨਾ ਕੁ ਬੁਰਾ ਹਾਲ ਆ ਕਿ ਕੋਈ ਧਿਆਨ ਨਹੀਂ, ਕਿਉਂਕਿ ਜਿਹੜੇ ਮੁਲਾਜ਼ਮ ਨੇਗੇ ਸਾਡੇ, ਜਿਹੜੇ ਮੁਲਾਜ਼ਮ ਨੇ ਉਹ ਵਿਚਾਰੇ ਜਿੱਥੇ ਧਰਨੇ ਲੱਗੇ ਨੇ ਜਾਂ ਇਹਨਾਂ ਦੀਆਂ ਸਿਕਿਉਰਟੀਆਂ ਵਾਸਤੇ ਕਿੰਨੇ ਕਿੰਨੇ ਬੰਦੇ ਲਾ ਦਿੰਦੇ ਨੇਗੇ। ਹੁਣ ਇਹਨਾਂ ਦੀਆਂ ਕੋਠੀਆਂ ਤੇ ਧਰਨੇ, ਉਹ ਬਣਾ ਕੀ ਕਹਿੰਦੇ ਨੇ ਸਿਕਿਉਰਟੀ, ਇਹਨਾਂ ਦੇ ਨਾਲ ਆਪਦੇ ਚਾਲੀ ਚਾਲੀ ਗਨਮੈਨ, ਜਿਹੜੇ ਕਹਿੰਦੇ ਸੀ ਕਿ ਅਸੀਂ ਆਮ ਆਮ ਲੋਕ ਆਂਗੇ, ਅਸੀਂ ਆਮ ਪਾਰਟੀ ਦੇ ਬੰਦੇ ਆ, ਅਸੀਂ ਆਮ ਲੋਕਾਂ ਵਿੱਚ ਆਮ ਜਾਵਾਂਗੇ, ਉਹਨਾਂ ਨੂੰ ਅੱਜ ਆਮ ਲੋਕਾਂ ਤੋਂ ਹੀ ਡਰ ਹੋ ਗਿਆ। ਚਾਲੀ ਚਾਲੀ ਸਿਕਿਉਰਿਟੀ ਗਾਰਡ ਨਾਲ ਲਈ ਫਿਰਦੇ ਨੇ। ਸਾਡੇ ਮੈਡਮ ਨੇ ਨਰਿੰਦਰ ਕੌਰ ਭਰਾਜ ਜੀ, ਜਿਹੜੇ ਪਹਿਲਾਂ ਸਕੂਟਰੀ ਤੇ ਫਿਰਦੇ ਸੀ, ਅੱਜ ਉਹ ਮਹਿੰਗੀਆਂ ਗੱਡੀਆਂ 'ਚ ਫਿਰਦੇ ਨੇ। ਉਹ ਗੱਡੀਆਂ 'ਚ ਉਤਰ ਕੇ ਉਹਨੂੰ ਪਬਲਿਕ ਨੂੰ ਮਿਲਣ ਦਾ ਟਾਈਮ ਨਹੀਂ ਹੈਗਾ, ਸੜਕਾਂ ਦੇਖਣ ਦਾ ਟਾਈਮ ਨਹੀਂ ਹੈਗਾ, ਕੀ ਕਰਾਂਗੇ? ਬਾਕੀ ਗੱਲ ਕਰੀਏ ਲੀਡਰਾਂ ਦੀ, ਜਿਹੜੇ ਲੀਡਰ ਨੇ, ਹੁਣ ਜਿਹੜਾ ਇੱਕ ਵੋਟਰ ਹੈਗਾ ਉਹ ਵੋਟ ਕਿਸ ਆਸ ਨਾਲ ਪਾਉਂਦਾ ਵੀ ਆਹ ਲੀਡਰ ਹੈਗਾ, ਇਹ ਜਿਹੜੀਆਂ ਗੱਲਾਂ ਕਹਿ ਰਿਹਾ ਹੈਗਾ ਇਹ ਸਾਡੇ ਸ਼ਹਿਰ ਦੇ ਸਾਡੇ ਮੁਹੱਲਿਆਂ ਦੇ ਕੰਮ ਕਰੂਗਾ। ਪਰ ਇਹਨਾਂ ਨੇ ਕੀ ਕੀਤਾ ਹੈਗਾ, ਇਹ ਕੀ ਕਰਦੇ ਨੇ, ਜਦੋਂ ਦੇਖਦੇ ਨੇ ਆਪਣੀ ਕੁਰਸੀ ਬਚਾਉਣ ਵਾਸਤੇ ਆਪਣਾ, ਜਦੋਂ ਦੇਖਦੇ ਨੇ ਇੱਧਰ ਆਪਣੀ ਕੋਈ ਉਹ ਦਾਲ ਨਹੀਂ ਗਲਦੀ, ਤਾਂ ਜਿਹੜਾ ਪਹਿਲਾਂ ਕਾਂਗਰਸ ਪਾਰਟੀ 'ਚ ਹੁੰਦਾ ਗਾ, ਆਮ ਪਾਰਟੀ ਵਾਲੇ ਕਹਿੰਦੇ ਨੇ ਇਹ ਤਾਂ ਜੀ ਚੋਰ ਆ, ਇਹ ਤਾਂ ਕਰਪਸ਼ਨ ਕਰਦਾ, ਇਹ ਤਾਂ ਐਂ ਆ, ਜਦੋਂ ਬਾਹ ਗਾ।
ਕਾਂਗਰਸ ਪਾਰਟੀ 'ਚ। ਜਦੋਂ ਉਹ ਝਾੜੂ 'ਚ ਆ ਜਾਂਦਾ, ਉਹ ਦੁੱਧ ਧੋਤਾ ਹੋ ਜਾਂਦਾ, ਬਿਲਕੁਲ ਸਾਫ਼ ਹੋ ਜਾਂਦਾ। ਇਸੇ ਤਰ੍ਹਾਂ ਜੇ ਕੋਈ ਬੀਜੇਪੀ 'ਚ ਜਾਂਦਾ ਜਾਂ ਬੀਜੇਪੀ 'ਚ ਆਉਂਦਾ, ਉਹ ਵੀ ਦੁੱਧ ਧੋਤਾ ਹੋ ਜਾਂਦਾ ਗਾ। ਇਹਨਾਂ ਦੇ ਮੈਂ ਇੱਕ ਗੱਲ ਕਹੂੰਗਾ, ਜਿੰਨੇ ਵੀ ਲੋਕ
ਲਾਲਾ ਜੀ, ਫਿਰ ਗੱਲ ਕਿਤੇ ਵਿਸ਼ਵਾਸ ਦੀ, ਕਿਸ ਤੇ ਵਿਸ਼ਵਾਸ ਕੀਤਾ ਜਾਵੇ? ਕਿਉਂਕਿ ਆਮ ਆਦਮੀ ਪਾਰਟੀ ਵੀ ਸੱਤਾ ਵਿੱਚ ਆਉਣ ਤੋਂ ਪਹਿਲਾਂ ਬਦਲਾਅ ਦਾ ਨਾਂ ਲੈ ਕੇ ਆਈ ਸੀ, ਮੋਦੀ ਸਾਹਿਬ ਨੇ ਵੀ ਦੋ ਕਰੋੜ ਨੌਕਰੀਆਂ ਦੇਣ ਦਾ ਵਾਅਦਾ ਕਰਿਆ ਸੀਗਾ।
ਦੇਖੋ ਜੀ, ਵਿਸ਼ਵਾਸ ਤਾਂ ਕਿਸੇ ਲੀਡਰ ਤੇ ਜਿਹੜਾ ਰਾਜ, ਜਿੱਥੇ ਰਾਜਨੀਤੀ ਆ ਗਈ, ਜਿੱਥੇ ਰਾਜਨੀਤੀ ਆ ਗਈ, ਪਹਿਲਾਂ ਹੁੰਦਾ ਸੀਗਾ, ਪਹਿਲਾਂ ਹੁੰਦਾ ਸੀਗਾ ਲੀਡਰਾਂ ਦਾ ਕੋਈ ਦੀਨ ਧਰਮ ਹੁੰਦਾ ਸੀਗਾ। ਪਹਿਲਾਂ ਲੋਕ ਵੋਟ ਪਾਉਂਦੇ ਸੀਗੇ, ਕੰਮ ਨੂੰ ਵੋਟ ਪਾਉਂਦੇ ਸੀ, ਉਹਨਾਂ ਦੇ ਇਸ ਚੀਜ਼ ਨੂੰ ਵੋਟ ਪਾਉਂਦੇ ਸੀ ਵੀ ਬੰਦਾ ਸਟੈਂਡ ਤੇ ਖੜਾ ਹੈਗਾ। ਅੱਜ ਤਾਂ ਕਿਸੇ ਦਾ ਸਟੈਂਡ ਹੀ ਨਹੀਂ ਹੈਗਾ। ਹੁਣ ਜਿਹੜੇ ਆਮ ਲੋਕ ਨੇ ਵੋਟ ਪਾ ਕੇ ਕਿਤੇ ਨਾ ਕਿਤੇ ਠੱਗਿਆ ਠੱਗਿਆ ਮਹਿਸੂਸ ਕਰਦੇ ਨੇ। ਹੁਣ ਜੇ ਗੱਲ ਕਰੀਏ ਜਿਵੇਂ ਕਿ ਉਹ ਪਹਿਲਾਂ ਜਲੰਧਰ ਤੋਂ ਆਪ ਪਾਰਟੀ ਵਾਲੇ ਨੇ ਕਾਂਗਰਸ ਤੋਂ ਚੱਕ ਕੇ ਰਿੰਕੂ ਨੂੰ ਐਮਪੀ ਬਣਾਤਾ, ਐਮਪੀ ਬਣਾਉਣ ਤੋਂ ਬਾਅਦ ਉਹ ਤੋਂ ਬਾਅਦ ਚੱਕ ਕੇ ਉਹ ਬੀਜੇਪੀ 'ਚ ਵਗ ਗਿਆ। ਇਹਨਾਂ ਦਾ ਕੀ ਭਰੋਸਾ, ਇਹਨਾਂ ਦਾ ਕੀ ਦੁਬਾਰਾ? ਇਹ ਤਾਂ ਝੋਲਾ ਚੱਕ ਨੇਗੇ। ਹਾਲੇ ਜਿਹੜਾ ਇੱਕ ਰੇਹੜੀ ਲਾਉਂਦਾ ਨਾ, ਆਹ ਰੇਹੜੀ ਲਾਉਂਦਾ, ਇਹਦਾ ਵੀ ਸਟੈਂਡ ਹੈਗਾ, ਇਹ ਖੜਾ ਗਾ। ਉਹ ਸਾਈਕਲ ਖੜਾ ਮੇਰਾ, ਉਹਦਾ ਵੀ ਸਟੈਂਡ ਆ। ਇਹ ਲੀਡਰਾਂ ਦਾ ਕੋਈ ਸਟੈਂਡ ਨਹੀਂ ਹੈਗਾ।
ਜੀ ਬਿਲਕੁਲ, ਲੀਡਰਾਂ ਦਾ ਕੋਈ ਸਟੈਂਡ ਨਹੀਂ ਹੈਗਾ, ਤਾਂ ਲੋਕਾਂ ਨੂੰ ਚਾਹੀਦਾ ਕਿ ਦੇਖ ਕੇ ਵੋਟ ਪਾਈ ਜਾਵੇ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਰਮਜੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ ਸਰ ਸਰਕਾਰਾਂ ਬਾਰੇ?
ਸਰਕਾਰਾਂ ਦਾ ਜੀ ਬਹੁਤ ਮੰਦਾ ਭਾ ਹੋ ਗਿਆ ਜੀ। ਜਿਹੜਾ ਅਸੀਂ ਤਾਂ ਪੇਂਡੂ ਆਂਗੇ, ਸਾਡਾ ਪਿੰਡ ਦੁੱਗਾ ਗਾ, ਅਸੀਂ ਤਾਂ ਬਹੁਤ ਦੁਖੀ ਆਂਗੇ ਸਰਕਾਰਾਂ ਤੋਂ ਵੀ, ਲੀਡਰਾਂ ਤੋਂ ਵੀ। ਅੱਜ ਕੱਲ੍ਹ ਜਿਹੜਾ ਕੋਈ ਲੀਡਰ ਆਉਂਦਾ ਗਾ, ਉਹ ਲੀਡਰ ਐ ਨਹੀਂ ਪਤਾ ਵੀ ਸਾਨੂੰ ਅਸੀਂ ਪਹਿਲਾਂ ਕਾਂਗਰਸ ਵਾਲੇ ਆਂਗੇ, ਉਹ ਦੂਜੇ ਦਿਨ ਝਾੜੂ 'ਚ ਵਗ ਜੇ, ਝਾੜੂ ਵਾਲਾ ਇਹ ਨਹੀਂ ਪਤਾ ਅਕਾਲੀ ਦਲ 'ਚ ਵਗ ਜੇ, ਅਕਾਲੀ ਦਲ ਵਾਲਾ ਭਾਜਪਾ 'ਚ ਵਗ ਜੇ। ਅਸੀਂ ਇਹ ਲੀਡਰਾਂ ਤੋਂ ਬਹੁਤ ਦੁਖੀ ਆਂਗੇ, ਪਰ ਅਸੀਂ ਸਾਡਾ ਕੋਈ ਸਿਸਟਮ ਪਰਮਾਤਮਾ ਕਰ ਸਕਦਾ ਗਾ।
ਕੀ ਕਹਿਣਾ ਚਾਹੋਗੇ ਵੀਰੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਸੰਗਰੂਰ ਵਾਸਤੇ ਸਾਡਾ ਅਰਵਿੰਦ ਖੰਨਾ ਹੀ ਆਉਣਾ ਚਾਹੀਦਾ।
ਅੱਛਾ, ਕੀ ਵਿਕਾਸ ਕਰਾਇਆ ਨੇ ਅਰਵਿੰਦ ਖੰਨਾ ਜਾਂ ਬੀਜੇਪੀ ਨੇ?
ਹਾਂਜੀ ਹਾਂਜੀ। ਵਿਕਾਸ ਸਰ ਉਹਨਾਂ ਨੂੰ ਵਾਰੀ ਮਿਲੂਗੀ, ਪਹਿਲਾਂ ਲੱਗ ਗਏ ਨੇ ਪੱਚੀ ਸਾਲ, ਪੱਚੀ ਸਾਲ ਪਹਿਲਾਂ ਲੱਗ ਗਏ ਸੀ, ਉਰੇ ਆਏ ਸੀਗੇ
ਉਹ ਤਾਂ ਵੋਟਾਂ 'ਚ ਜਦੋਂ ਐਮਐਲਏ ਬਣੇ ਉਦੋਂ ਹੀ ਭੱਜ ਗਏ ਸੀ।
ਪੰਜ ਸਾਲ। ਮੇਰੀ ਗੱਲ ਤਾਂ ਸੁਣੋ, ਜੇ ਉਹ ਜਿੱਤਣਗੇ ਤਾਂ ਹੀ ਕੰਮ ਕਰਾਉਣਗੇ ਜੀ। ਗਰੀਬਾਂ ਦੇ ਪਿੰਡਾਂ 'ਚ ਵਿਰੋਧ ਦੱਸੋ ਕਾਹਦਾ ਹੋ ਰਿਹਾ ਹੈਗਾ?
ਪਿੰਡਾਂ 'ਚ ਤਾਂ ਵਿਰੋਧ ਆ, ਉਹਨਾਂ ਨੂੰ ਵੜਨ ਨਹੀਂ ਦੇ ਰਹੇ ਕਿਸਾਨ ਵੀਰੇ।
ਠੀਕ ਹੈ ਨਾ, ਉੱਥੇ ਧਰਨਿਆਂ ਤੇ ਗਏ ਦੀ ਚਾਲੀ ਚਾਲੀ ਲੱਖ ਰੁਪਏ ਦਾ ਲੋਨ ਕਰਵਾ ਕੇ ਬਾਅਦ 'ਚ ਕਹਿ ਦਿੰਦੇ ਨੇ ਮਾਫ ਕਰੋ, ਕਾਹਤੋਂ ਜੀ? ਠੀਕ ਹੈ ਨਾ, ਨਾ ਕਰਾਓ। ਜਿੰਨੇ ਕੁ ਹੁਣ ਅਸੀਂ ਗਰੀਬ ਬੰਦੇ ਹਾਂ, ਮੇਰੀ ਚਿਕਨ ਦੀ ਦੁਕਾਨ ਆ, ਮੇਰੀ ਦਿਹਾੜੀ ਨਹੀਂ ਪੈਂਦੀ, ਮੈਂ ਕਿਹਦੇ ਲਵੇ ਧਰਨਾ ਲਾਵਾਂ ਵੀ ਮੇਰਾ ਮੇਰਾ ਅੱਜ ਕੰਮ ਨਹੀਂ ਚੱਲਿਆ? ਠੀਕ ਹੈ ਨਾ, ਵੀ ਮੈਨੂੰ ਅੱਜ ਦਿਹਾੜੀ ਨਹੀਂ ਪਈ। ਠੀਕ ਹੈ ਨਾ ਜੀ, ਕੋਈ ਵੀ ਵਿਰੋਧ ਕਰਨ ਨਾਲ ਕੋਈ ਨਹੀਂ ਰੁਕਦਾ। ਅਸੀਂ ਖੰਨੇ ਨੂੰ ਜਿਤਾਵਾਂਗੇ, ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਵਾਂਗੇ। Thank you ਜੀ, ਧੰਨਵਾਦ।
ਜੀ ਬਾਈ ਜੀ ਨੇ ਅਰਵਿੰਦ ਖੰਨਾ ਜੀ ਦੀ ਗੱਲ ਕੀਤੀ ਹੈ, ਹੋਰ ਵੀ ਵੀਰ ਮੌਜੂਦ ਨੇ, ਗੱਲਬਾਤ ਕਰਾਂਗੇ।
ਕਰਨੀ ਆ ਸੁਖਪਾਲ ਖਹਿਰਾ ਨਾਲ ਕਰਨ ਕਰਨੀ ਜੀ।
ਕੀ ਨਾਮ ਹੈ ਆਪਣਾ? ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਜਸਵਿੰਦਰ ਸਿੰਘ ਜੀ। ਸੁਖਪਾਲ ਖਹਿਰਾ ਨੂੰ ਵੋਟਾਂ ਪਾਵਾਂਗੇ ਜੀ ਆਪਾਂ, ਵੱਧ ਤੋਂ ਵੱਧ ਉਹਨੂੰ ਜਿਤਾਵਾਂਗੇ ਵੋਟਾਂ।
ਕੀ ਨਾਮ ਹੈ ਆਪਣਾ?
ਪ੍ਰੇਮ ਸਾਗਰ ਜੀ।
ਸਰ, ਕੀ ਕਹਿਣਾ ਚਾਹੋਗੇ, ਵਿਕਾਸ ਕਾਰਜਾਂ ਦੀ ਗੱਲ ਕੀਤੀ ਜਾਵੇ ਪੰਜਾਬ ਦੀ ਲਗਾ ਲਓ ਜਾਂ ਨਰਿੰਦਰ ਮੋਦੀ ਸਾਹਿਬ ਨੇ ਜੋ ਵਾਅਦੇ ਕਰੇ ਸੀ, ਕਿੰਨੇ ਕੁ ਪੂਰੇ ਹੋਏ ਨੇ ਨਾ ਸਰਕਾਰਾਂ ਵੱਲੋਂ?
ਵਾਅਦੇ ਤਾਂ ਦੇਖੋ ਜੀ, ਸਾਰੇ ਬੰਦਿਆਂ ਨੂੰ ਪਤਾ ਹੈ ਕਿ ਵਾਅਦੇ ਕਿਹੜੇ ਪੂਰੇ ਹੋ ਰਹੇ ਨੇ। ਜਿਹੜਾ ਐਤਕੀ ਲੋਕਾਂ ਦੇ ਵਿੱਚ ਉਤਸ਼ਾਹ ਨਹੀਂ ਹੈਗਾ ਚੋਣਾਂ ਦਾ, ਹਰ ਪਿਛਲੇ ਸਾਲ ਨਾਲੋਂ ਉਤਸ਼ਾਹ ਬਹੁਤ ਘੱਟ ਹੈ, ਪਰਸੈਂਟੇਜ ਬਹੁਤ ਘੱਟ ਹੋ ਰਹੀ ਹੈ। ਅਰਬਾਂ ਰੁਪਈਆ ਵੋਟਾਂ 'ਤੇ ਹਰ ਪੰਜ ਸਾਲ ਬਾਅਦ ਖਰਚ ਹੁੰਦਾ ਹੈ। ਇਹ ਉਸ ਟਾਈਮ ਖਰਚ ਹੁੰਦਾ ਸੀਗਾ ਜਿਸ ਟਾਈਮ ਕੋਈ ਸੋਸ਼ਲ ਮੀਡੀਆ ਨਹੀਂ ਹੁੰਦਾ ਸੀ। ਹੁਣ ਤਾਂ ਸੋਸ਼ਲ ਮੀਡੀਆ ਜੀ। ਪਿਛਲੇ ਵਾਰੀ ਦੋ ਹਜ਼ਾਰ ਉੱਨੀ ਦੇ ਵਿੱਚ ਛੱਤੀ ਹਜ਼ਾਰ ਕਰੋੜ ਰੁਪਈਆ ਸਰਕਾਰੀ ਖਰਚ ਹੋਇਆ ਸੀ, ਪ੍ਰਾਈਵੇਟ ਪਤਾ ਨਹੀਂ ਕਿੰਨਾ ਖਰਚ ਹੋਇਆ ਸੀਗਾ। ਇਹ ਪੈਸਾ ਬਚਾਉਣਾ ਚਾਹੀਦਾ ਹੈ। ਜਿਵੇਂ ਵਰਲਡ ਦੇ ਵਿੱਚ ਜਿਵੇਂ ਵਰਲਡ ਦੇ ਵਿੱਚ ਇਹਨਾਂ ਨੂੰ ਟਾਈਮ ਦਿੰਦੇ ਨੇ ਟੀਵੀਆਂ ਤੇ, ਟੀਵੀਆਂ ਤੇ ਟਾਈਮ ਦੇਣਾ ਚਾਹੀਦਾ ਹੈ। ਕਰੋੜਾਂ ਅਰਬਾਂ ਰੁਪਈਆ ਤੇਲ ਤੇ ਬਿਜਲੀ ਤੇ ਖਰਚ ਨਜਾਇਜ਼ ਹੋ ਰਿਹਾ। ਬਾਕੀ ਲੋਕਾਂ 'ਚ ਤਾਂ ਉਤਸ਼ਾਹ ਹੈ ਨਹੀਂ ਜੀ। ਜੇ ਇਹ ਪੈਸਿਆਂ ਨਾਲ ਹੀ ਕੋਈ ਯੂਨੀਵਰਸਿਟੀ, ਕੋਈ ਕਾਲਜ।
ਤੁਸੀਂ ਉਤਸ਼ਾਹ ਦੀ ਗੱਲ ਕੀਤੀ ਹੈ, ਕਿਤੇ ਨਾ ਕਿਤੇ ਲੋਕਾਂ ਦਾ ਰੁਝਾਨ ਘਟ ਗਿਆ ਹੈ, ਕਿਉਂਕਿ ਉਹਨਾਂ ਨੇ ਪਤਾ ਹੈਗਾ ਕਿ ਆਮ ਆਦਮੀ ਪਾਰਟੀ ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਲੋਕਾਂ ਨਾਲ ਵਾਅਦੇ ਕਰਕੇ ਸੀਗੀ ਜੋ ਉਹ ਨਹੀਂ ਪੂਰੇ ਕਰ ਪਾਏ। ਕਾਂਗਰਸ ਸਰਕਾਰ ਰਹੀ, ਅਕਾਲੀ ਰਹੇ, ਲੇਕਿਨ ਕਿਸੇ ਤੋਂ ਵੀ ਵਿਕਾਸ ਨਹੀਂ ਹੋਇਆ ਤੇ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ। ਹੁਣ ਲੋਕਾਂ ਦਾ ਤਾਂ ਹੀ ਰੁਝਾਨ ਘਟਿਆ ਪਿਆ ਜੀ।
ਵਾਅਦੇ ਦਾ ਦੇਖੋ ਜੀ, ਸੈਂਟਰ ਸੈਂਟਰ ਨਹੀਂ ਵਾਅਦੇ ਪੂਰਾ ਕਰ ਰਿਹਾ, ਸਟੇਟ ਸਰਕਾਰ ਸਟੇਟ ਨਹੀਂ ਕਰ ਰਹੀ, ਨਗਰ ਕੌਂਸਲ ਵਾਲੇ ਨਗਰ ਕੌਂਸਲ ਵਾਲੇ ਨਹੀਂ ਕਰ ਰਹੇ। ਵਾਅਦੇ ਦਾ ਕੋਈ ਨਹੀਂ ਕਰਦਾ ਜੀ। ਆਹ ਚਾਰ ਤਰੀਕ ਤੋਂ ਬਾਅਦ ਦੇਖ ਲੈਣਾ, ਕੁਛ ਵੀ ਨਹੀਂ ਹੋਣਾ ਉਰੇ ਜੀ। ਇਹ ਠੀਕ ਹੈ, ਹੁਣ ਚੱਲੂਗਾ ਜੀ ਆਪਣਾ, ਜਿਹੜੇ ਗਰੀਬ ਜਨਤਾ ਹੈ ਇਹਨਾਂ ਨੂੰ ਰੋਟੀ ਰਾਟੀ ਮਿਲ ਜੂਗੀ ਜੀ ਗਰੀਬ ਜਨਤਾ ਨੂੰ, ਤੇ ਆਪਣਾ ਇਹ ਜਿੰਦਾਬਾਦ ਜਿੰਦਾਬਾਦ ਕਰੀ ਜਾਣਗੇ।
ਇਹ ਸਿਰਫ ਚਾਰ ਦਿਨ ਚੱਲੂਗਾ ਜੀ।
ਇਹ ਤਾਂ ਬਾਅਦ ਹੀ ਪਤਾ ਚੱਲੂਗਾ ਜੀ ਕੀ ਹੈ ਜੀ। ਹਰੇਕ ਹੀ ਬੰਦਾ ਠੱਗਿਆ ਮਹਿਸੂਸ ਹੁੰਦਾ ਜੀ।
ਇੱਕ ਵੀਰ ਜੀ ਨੇ ਉਰੇ ਅਰਵਿੰਦ ਖੰਨਾ ਜੀ ਦੀ ਗੱਲ ਕੀਤੀ ਹੈ, ਸੁਖਪਾਲ ਖਹਿਰਾ ਜੀ ਦੀ ਗੱਲ ਕੀਤੀ ਹੈ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਉਹਨਾਂ ਦੀ ਆਪਣੀ ਆਪਣੀ ਹਰੇਕ ਬੰਦੇ ਦੀ ਰਾਏ ਹੈ ਜੀ। ਕੋਈ ਕਿਹਦੇ ਨਾਲ ਜੁੜਿਆ ਹੋਇਆ ਉਹਦਾ ਉਹਦੇ ਨਾਲ ਰਾਏ ਹੈ ਜੀ ਬੰਦੇ ਦੀ ਵੀ ਅਸੀਂ ਕਿਹਨੂੰ ਪਾਣਾ ਜੀ।
ਦੇਖੋ ਜਿੱਤੂਗਾ ਸੁਖਪਾਲ ਖਹਿਰਾ ਜੀ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਆਮ ਲੋਕ ਜਿਨ੍ਹਾਂ ਨੇ ਗੱਲਬਾਤ ਕੀਤੀ ਹੈ। ਤੇ ਇੱਕ ਵੀਰ ਜੀ ਦਾ ਹੋਰ ਥੋੜ੍ਹਾ ਜਿਹਾ ਕੁਐਸਚਨ ਰਹਿ ਗਿਆ ਸੀਗਾ, ਨਸ਼ਿਆਂ ਦੀ ਗੱਲ ਕਰ ਰਹੇ ਤੁਸੀਂ, ਨਸ਼ਿਆਂ ਬਾਰੇ ਕੀ ਕਹਿਣਾ ਚਾਹੋਗੇ? ਸਿਰਫ ਇੱਕ ਮਿੰਟ।
ਦੇਖੋ ਜੀ, ਨਸ਼ਿਆਂ ਬਾਰੇ ਇਹ ਕਹਿਣਾ ਚਾਹਣਾ ਵੀ ਜਿਹੜੀ ਸੰਗਰੂਰ ਦੀ ਸੀਐਮ ਸਿਟੀ ਹੈ ਨਾ, ਜਿੱਥੇ ਕਹਿੰਦੇ ਸੀਗੇ ਸਰਕਾਰ ਬਣਨ ਤੋਂ ਪਹਿਲਾਂ ਵੀ ਅਸੀਂ ਨਸ਼ਾ ਇੱਕ ਮਹੀਨੇ 'ਚ ਖਤਮ ਕਰ ਦਾਂਗੇ, ਜੇ ਹੁਣ ਅਸੀਂ ਇਹਨਾਂ ਨੂੰ ਸਵਾਲ ਕਰ ਦਿਆਂਗੇ, ਨੁਮਾਇੰਦਿਆਂ ਨੂੰ ਕਰਦੇ ਹਾਂ ਜਾਂ ਇਹਨਾਂ ਦੇ ਵਲੰਟੀਅਰ ਨੂੰ ਕਰਦੇ ਹਾਂ, ਉਹ ਕਹਿੰਦੇ ਜੀ ਪਹਿਲਾਂ ਕਿਹੜਾ ਵਿਕਦਾ ਨਹੀਂ ਸੀਗਾ। ਤੇ ਹੁਣ ਇੱਥੇ ਸੰਗਰੂਰ ਦੀ ਗੱਲ ਕਰ ਲਓ ਜੀ, ਇੱਧਰ ਰਾਮਨਗਰ ਮਹੱਲਾ ਹੋ ਗਿਆ, ਇੱਧਰ ਆਪਣੀ ਆਹ ਮੇਨ ਬਾਜ਼ਾਰ, ਮੇਨ ਬਾਜ਼ਾਰ ਦੇ ਵਿੱਚ ਮੰਡੀ ਗਲੀ ਹੈਗੀ, ਉੱਥੋਂ ਵੀ ਮੈਸੇਜ ਆ ਰਹੇ ਨੇਗੇ ਵੀ ਉੱਥੇ ਵੀ ਨਸ਼ਾ ਵਿਕਦਾ ਗਾ, ਚਿੱਟਾ ਵਿਕਦਾ। ਸਾਨੂੰ ਮੈਂ ਇੱਕ ਆਪਣਾ ਸਾਡੇ ਪਾਣੀ ਵਾਲੀ ਟੈਂਕੀ ਹੈ ਜਿੱਥੇ ਨਰਿੰਦਰ ਕੌਰ ਭਰਾਜ ਨੀਂਹ ਪੱਥਰ ਰੱਖ ਕੇ ਗਈ ਸੀ ਇਹ ਪਾਰਕ ਬਣਾਉਣ ਦਾ, ਉੱਥੇ ਪਾਰਕ ਤਾਂ ਬਣਿਆ ਨਹੀਂ ਪਰ ਨਸ਼ੇੜੀਆਂ ਦਾ ਅੱਡਾ ਬਣ ਗਿਆ। ਉੱਥੇ ਸਰਿੰਜਾਂ ਦਾ ਢੇਰ ਲੱਗਿਆ ਪਿਆ, ਮੈਂ ਤੁਹਾਨੂੰ ਦਿਖਾ ਵੀ ਸਕਦਾ ਗਾ, ਮੇਰੇ ਮੋਬਾਈਲ ਦੇ ਵਿੱਚ ਵੀ ਆ। ਕੀ ਕਰਾਂਗੇ, ਨੌਜਵਾਨੀ ਨੂੰ ਕਿੱਥੋਂ ਬਚਾਵਾਂਗੇ? ਜਿਹੜੀ ਨੌਜਵਾਨੀ ਕੁਛ ਜਿਨ੍ਹਾਂ ਲਵੇ ਚਾਰ ਪੈਸੇ ਹੈਗੇ ਨੇਗੇ, ਉਹ ਤਾਂ ਆਪਣਾ ਕੀ ਕਹਿੰਦੇ ਨੇ ਕੈਨੇਡਾ ਅਮਰੀਕਾ ਜਾਈ ਜਾ ਰਹੇ ਨੇ, ਮਾਂ ਬਾਪ ਤੋਰੀ ਜਾ ਰਹੇ ਨੇ। ਜਿਨ੍ਹਾਂ ਲਵੇ ਹੈ ਹੀ ਨਹੀਂ ਕੁਛ, ਜਿਹੜੇ ਮਸਾਂ ਬਾਰਾਂ ਪੜ੍ਹਾ ਕੇ ਤੇਰਾਂ ਪੜ੍ਹਾ ਕੇ ਵੱਧ ਤੋਂ ਵੱਧ ਬੀ ਏ ਕਰਾ ਲਈ, ਉਹ ਡਿਗਰੀਆਂ ਚੱਕੀ ਫਿਰਦੇ ਨੇ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ ਹੈਗੀਆਂ।
ਫਿਰ ਵੀਰ ਜੀ ਵੋਟ ਕਿਹਨੂੰ ਪਾਈ ਜਾਵੇ, ਤੁਹਾਡਾ ਕੀ ਸੁਝਾਅ ਆ?
ਦੇਖੋ ਜੀ, ਮੇਰਾ ਸੁਝਾਅ ਤਾਂ ਇਹੀ ਆ, ਤੁਸੀਂ ਦੇਖ ਕੇ ਸੋਚ ਸਮਝ ਕੇ ਵੋਟ ਪਾਇਓ ਆਪਦੀ। ਮੈਂ ਨਹੀਂ ਕਿਸੇ ਨੂੰ ਕਹਿ ਸਕਦਾ ਵੀ ਤੁਸੀਂ ਇਹਨੂੰ ਵੋਟ ਪਾਓ ਜਾਂ ਇਹਨੂੰ ਪਾਓ। ਵੋਟ ਪਾਉਣ ਦਾ ਆਪਦਾ ਆਪਦਾ ਅਧਿਕਾਰ ਆ, ਉਹਨਾਂ ਨੇ ਆਪਦੀ ਸੋਚ ਸਮਝ ਕੇ ਵੋਟ ਪਾਉਣੀ ਹੈ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਹੈਗਾ ਕਿ ਜੋ ਵੋਟ ਹੈ ਸੋਚ ਸਮਝ ਕੇ ਪਾਓ, ਉਸ ਕਿਰਦਾਰ ਨੂੰ ਪਾਓ, ਉਸ ਇਨਸਾਨ ਨੂੰ ਪਾਓ ਜੋ ਕਿ ਤੁਹਾਡੀਆਂ ਮੰਗਾਂ ਪੂਰੀਆਂ ਕਰ ਸਕੇ ਤੇ ਤੁਹਾਡੀ ਆਵਾਜ਼ ਹੈ ਜੋ ਲੋਕਾਂ ਦੇ ਵਿੱਚ ਚੱਕ ਸੁਕੇ ਚੱਕ ਸਕੇ। ਹੋਰ ਵੀ ਵੀਰ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਹਰਮਨਜੀਤ ਸਿੰਘ।
ਸਰ, ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ ਦੇ ਦੋ ਦੋ ਢਾਈ ਸਾਲ ਦੇ ਕਾਰਜਕਾਲ ਨੂੰ ਅਤੇ ਦਸ ਸਾਲ ਦੇ ਮੋਦੀ ਦੇ ਕਾਰਜਕਾਲ ਨੂੰ, ਕਿਸ ਦੀ ਸਰਕਾਰ ਦੇਖਣੀ ਚਾਹੁੰਦੇ ਹੋ?
ਭਗਵੰਤ ਮਾਨ ਦੀ।
ਬਾਈ ਜੀ ਦਾ ਕਹਿਣਾ ਕਿ ਭਗਵੰਤ ਮਾਨ ਸਰਕਾਰ ਦੇਖਣੀ ਚਾਹੁੰਦੇ ਨੇ। ਹਰ ਬੰਦੇ ਦੀ ਇੱਕ ਰਾਏ, ਲੇਕਿਨ ਜ਼ਿਆਦਾਤਰ ਲੋਕਾਂ ਦੀ ਰਾਏ ਇਹੀ ਸੀ ਕਿ ਆਪਣੇ ਕੈਂਡੀਡੇਟ ਦੇ ਮੁਤਾਬਕ ਜੋ ਤੁਹਾਨੂੰ ਵਧੀਆ ਲੱਗਦਾਗਾ ਉਸ ਨੂੰ ਵੋਟ ਪਾਈ ਜਾਵੇ। ਸੰਗਰੂਰ ਤੋਂ ਗੁਰਵਿੰਦਰ ਸਿੰਘ, Sky News Punjab.